ਉਹ ਬਾਈ ਕੋਲੋਂ ਪੰਜਾਹਾਂ ਦੇ ਬਿਸਕੁਟ ਲੈ ਕੇ ਆਉਣੇ ਯਾਰ। ਮੈਂ ਸੁਣਿਆ ਬਾਈ ਗਿਫਟ ਵੀ ਦਿੰਦਾ। ਮੈਂ ਤਾਂ ਪੰਜਾਂ ਛੇ ਫੋਨਾਂ ਤੋਂ ਸਬਸਕ੍ਰਾਈਬ ਵੀ ਕਰਤਾ। ਦੇਖਦਾ ਮੈਨੂੰ ਕੀ ਦਿੰਦਾ ਵਾ। ਬਾਈ, ਬਿਸਕੁਟ ਦੇ ਪੰਜਾਹਾਂ ਵਾਲੇ।
ਪੰਜਾਹਾਂ ਵਾਲੇ ਬਾਈ?
ਹਾਂ ਹਾਂ, ਇਹੀ ਦੇਈ ਬਾਈ, ਚੈਰੀ ਵਾਲੇ, ਇਹ ਸਵਾਦ ਹੁੰਦੇ ਆ।
ਆਹੀ ਲੈਣੇ ਆ? ਆ ਲੈ ਬਾਈ।
ਹਾਂ। ਬਾਈ, ਤੂੰ YouTube ਤੇ ਵੀਡੀਓ ਪਾਉਣਾ ਹੁੰਦਾ ਨਾ?
ਹਾਂ ਬਾਈ।
ਮੈਂ ਤੈਨੂੰ ਸਬਸਕ੍ਰਾਈਬ ਕੀਤਾ ਹੋਇਆ ਬਾਈ। ਮੈਂ ਸੁਣਿਆ ਤੂੰ ਗਿਫਟ ਦਿੰਦਾ ਵਾ।
ਅੱਛਾ, ਹੁਣ ਗਿਫਟ ਲੈਣਾ?
ਹਾਂ ਬਾਈ।
ਆ ਚੱਕ ਯਾਰ, ਬਿਸਕੁਟ ਨਾਲ ਮੱਠੀਆਂ ਦਾ ਪੈਕੇਟ ਫ੍ਰੀ।
ਧੰਨਵਾਦ ਬਾਈ। ਬਾਈ, ਮੈਂ ਤੇਰੀ ਇਹ ਵੀਡੀਓ ਸ਼ੇਅਰ ਵੀ ਕਰਦਾ ਯਾਰ।
ਅੱਛਾ, ਸਾਡੀ ਵੀਡੀਓ ਸ਼ੇਅਰ ਵੀ ਕਰਦਾ?
ਹਾਂ।
ਆ ਚੱਕ ਬਾਈ, ਇੱਕ ਵੀਹਾਂ ਵਾਲਾ ਲੇਜ ਵੀ ਫ੍ਰੀ।
ਬਾਈ, ਮੈਂ ਤੈਨੂੰ ਇੰਸਟਾਗ੍ਰਾਮ ਤੇ ਹੀ ਫੋਲੋ ਕੀਤਾ।
ਇੰਸਟਾ ਤੇ ਵੀ ਫੋਲੋ ਕੀਤਾ ਹੋਇਆ?
ਹਾਂ।
ਆ ਚੱਕ ਬਾਈ, ਇੱਕ ਦਸਾਂ ਵਾਲਾ ਬਿਸਕੁਟ ਵੀ ਫ੍ਰੀ ਤੈਨੂੰ।
ਤੇ ਬਾਈ, ਤੈਨੂੰ ਮੈਂ ਫੇਸਬੁੱਕ ਤੇ ਵੀ ਕੀਤਾ ਹੋਇਆ ਫੋਲੋ।
ਫੇਸਬੁੱਕ ਤੇ ਵੀ ਫੋਲੋ ਕੀਤਾ ਹੋਇਆ ਵਾ?
ਹਾਂ।
ਆ ਲੈ ਬਾਈ ਚੱਕ, ਇੱਕ ਪੰਜਾਹ ਪੰਜਾਹ ਬਿਸਕੁਟ ਵੀ ਤੈਨੂੰ ਫ੍ਰੀ।
ਬਾਈ ਯਾਰ, ਸਾਡੇ ਘਰੇ ਚਾਰ ਪੰਜ ਫੋਨ ਆ, ਮੈਂ ਤਾਂ ਉਹਨਾਂ ਤੋਂ ਵੀ ਕੀ ਤੇਰਾ ਚੈਨਲ ਕੀਤਾ ਸਬਸਕ੍ਰਾਈਬ।
ਅੱਛਾ, ਤੁਹਾਡੇ ਘਰੇ ਚਾਰ ਪੰਜ ਫੋਨ ਆ, ਉਹਨਾਂ ਤੋਂ ਵੀ ਮੈਨੂੰ ਫੋਲੋ ਕੀਤਾ ਹੋਇਆ ਤੇ ਸਬਸਕ੍ਰਾਈਬ ਕੀਤਾ।
ਹਾਂ, ਕਰਤਾ ਮੈਂ ਤਾਂ।
ਆ ਲੈ ਚੱਕ ਬਾਈ, ਤੈਨੂੰ ਇੱਕ ਚੋਕੋ ਬਿਸਕੁਟ ਦਾ ਡੱਬਾ ਫ੍ਰੀ।
ਬਾਈ, ਮੈਨੂੰ?
ਹਾਂ।
ਧੰਨਵਾਦ ਬਾਈ। ਬਾਈ, ਇਹਦੇ ਨਾਲ ਹੋਰ ਨਹੀਂ ਕੁਛ ਮਿਲ ਸਕਦਾ ਮੈਨੂੰ?
ਹੋਰ ਕੁਝ ਵੀ ਲੈਣਾ?
ਹਾਂ ਬਾਈ।
ਆ ਚੱਕ ਬਾਈ, ਦੁਕਾਨ ਅੱਜ ਤੋਂ ਤੇਰੀ, ਤਾਲਾ ਤੇ ਚਾਬੀ।
ਬਾਈ, ਮਜ਼ਾਕ ਕਾਹਤੋਂ ਕਰਦਾ ਯਾਰ ਮੇਰੇ ਨਾਲ?
ਬਾਈ, ਸ਼ੁਰੂ ਕਿਹਨੇ ਕੀਤਾ ਸੀਗਾ?